ਪਿਆਰ ਭਰੀ ਸਤਿ ਸ਼੍ਰੀ ਅਕਾਲ। Rara sahib boutique house ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਏ ਆਪਾਂ ਤੁਹਾਡੇ ਲਈ ਗਰਮ winter collection, ਜਿਹੜੀ ਆਪਣੀ ਕਾਫੀ ਦਿਨਾਂ ਤੋਂ ਹੁਣ ਰੈਗੂਲਰ ਵੀਡੀਓ ਆ ਰਹੀ ਹੈ, winter collection ਦੀ ਆ ਰਹੀ ਹੈ। ਜਿਹੜਾ ਆਪਣਾ ਵੀਡੀਓ ਦਾ ਟਾਈਮ ਆ, ਉਹ ਆਪਣਾ ਹੈਗਾ ਸ਼ਾਮ ਨੂੰ 7 ਵਜੇ। ਆਪਣਾ ਸ਼ਾਮ ਨੂੰ 7 ਵਜੇ ਵੀਡੀਓ ਆਉਂਦੀ ਹੁੰਦੀ ਆ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸੋਹਣੇ ਸੋਹਣੇ ਸੂਟ ਘਰ ਬੈਠੇ ਆਰਡਰ ਕਰ ਸਕੋ। ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਇਹ ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਹਾਂ। ਪਲੀਜ਼ ਕੋਈ ਵੀ ਭੈਣ ਕੈਸ਼ ਔਨ ਡਿਲੀਵਰੀ ਨੂੰ ਫੋਨ ਨਾ ਕਰਿਓ, ਸਿਰਫ ਆਨਲਾਈਨ ਪੇਮੈਂਟ ਦਾ ਮੈਥਡ ਹੈਗਾ ਆਪਣਾ। ਆਨਲਾਈਨ ਪੇਮੈਂਟ ਕਰਵਾ ਕੇ ਆਪਾਂ ਆਰਡਰ ਡਨ ਕਰਦੇ ਹੁੰਦੇ ਆਂਗੇ। ਅੱਜ ਜਿਹੜੀ ਕਲੈਕਸ਼ਨ ਰਹਿਣ ਵਾਲੀ ਆ, ਸ਼ਾਲਾਂ ਨਾਲ ਰਹਿਣ ਵਾਲੀ ਆ। ਬਹੁਤ ਜ਼ਿਆਦਾ ਸੋਹਣੇ ਸੂਟ ਹੋਣਗੇ। ਇਹ ਆਪਾਂ ਪਿਛਲੇ ਵਿੰਟਰ 'ਚ ਵੀ ਬਹੁਤ ਜ਼ਿਆਦਾ ਸੇਲ ਕੀਤੇ ਨੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਦਿਖਾਉਂਦੇ ਅੱਜ ਤੁਹਾਨੂੰ ਆਪਣਾ ਅੱਜ ਵਾਲੀ ਵੀਡੀਓ ਦਾ ਫਸਟ ਸੂਟ। ਫਰੋਜੀ ਗ੍ਰੀਨ ਜਿਹਾ ਸੂਟ ਆ ਗਿਆ ਇਹ, ਡੀਜ਼ਲ ਜਿਹਾ ਕਲਰ 'ਚ ਵੀ ਕਹਿ ਸਕਦੇ ਆਂਗੇ। ਬਿਲਕੁਲ ਗਰਮ 'ਚ ਸੂਟ ਹੋਣਗੇ ਇਹ, ਪਸ਼ਮੀਨੇ ਦੇ ਸੂਟ ਨੇ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਥੋੜਾ ਕਾਲਸ ਜੀ ਤੇ ਅਸੀਂ ਇਹ ਵਾਲੇ ਪਿਓਰ ਪਸ਼ਮੀਨੇ 'ਚ ਸੂਟ ਨੇ, ਦੇਖ ਸਕਦੇ ਹੋ ਤੁਸੀਂ, ਕਲਰ ਚੈੱਕ ਕਰ ਸਕਦੇ ਹੋ। ਇਹਦੇ ਨਾਲ ਰਹਿਣ ਵਾਲੀ ਆ ਆਹ ਵਾਲੀ ਪਲੇਨ ਬਾਟਮ ਤੇ ਨਾਲ ਰਹਿਣ ਵਾਲਾ ਗਾ ਸ਼ਾਲ। ਰੇਟ ਆਪਾਂ ਵੀਡੀਓ ਦੇ ਨਾਲ ਹੀ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਕੇ ਜਾਓ। ਇਹ ਸੀ ਇਹਦਾ ਫਸਟ ਕਲਰ। ਇਹਨਾਂ ਦੇ ਡਿਜ਼ਾਈਨ ਥੋੜੇ ਥੋੜੇ ਡਿਫਰੈਂਟ ਹੋਣਗੇ, ਸੇਮ ਡਿਜ਼ਾਈਨ ਕੋਈ ਨਹੀਂ ਹੋਣਾ ਹੈਗਾ, ਇੱਕ ਦੋ ਹੀ ਹੋਣਗੇ। ਅਗਲਾ ਕਲਰ ਆ ਗਿਆ ਆਪਣੇ ਕੋਲੇ ਮਸਟਰਡ, ਸੇਮ ਡਿਜ਼ਾਈਨ ਦਾ ਮਸਟਰਡ ਕਲਰ ਦਾ ਸੂਟ ਆ। ਆਹ ਵਾਲੀ ਇਹਦੇ ਨਾਲ ਰਹਿਣ ਵਾਲੀ ਆ ਪਲੇਨ ਬਾਟਮ ਤੇ ਆਹ ਵਾਲਾ ਰਹਿਣ ਵਾਲਾ ਗਾ ਸ਼ਾਲ। ਆਹ ਵਾਲਾ ਸ਼ਾਲ ਰਹਿਣ ਵਾਲਾ ਗਾ ਮਸਟਰਡ ਕਲਰ ਦਾ, ਪੱਟੀ ਬਣੀ ਹੋਈ ਆ ਸ਼ਾਲ ਦੇ ਨਾਲ, ਦੇਖ ਸਕਦੇ ਹੋ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਅੱਜ ਵਾਲਿਆਂ ਦਾ 950 ਰਹਿਣ ਵਾਲਾ ਗਾ, 950। ਆਹ ਥੋੜਾ ਜਿਹਾ ਆ ਗਿਆ ਆਪਣੇ ਕੋਲੇ ਲਾਈਟ ਕਲਰ ਦਾ ਸੂਟ, ਕਿਸੇ ਵੀ ਏਜ ਦੀ ਪਾ ਸਕਦੇ ਨੇ, ਲੇਡੀਜ਼ ਵੀਅਰ ਕਰ ਸਕਦੇ ਨੇ, ਜਿਵੇਂ ਆਂਟੀ ਚਾਟ ਹੋ ਗਿਆ, ਇਦਾਂ ਦਾ ਆ ਗਿਆ। ਆ ਇਹਦੇ ਫਲਾਰ ਬਣਿਆ ਹੋਇਆ ਹੈਗਾ ਇੱਕ, ਘੇਰੇ ਤੇ ਬਾਰਡਰ ਹੈਗਾ, ਨੈਕ ਤੇ ਪੱਟੀ ਆਊਗੀ ਇਹਦੇ। ਬਹੁਤ ਜ਼ਿਆਦਾ ਸੋਹਣਾ ਕਲਰ ਆ ਗਿਆ ਇਹ, ਗੋਲਡਨ ਟੱਚ ਤੇ ਆ ਗਿਆ ਇਹ ਵਾਲਾ ਕਲਰ। ਆ ਇਹਦੇ ਨਾਲ ਰੱਖੀ ਹੋਈ ਆ ਗੋਲਡਨ ਬਾਟਮ ਤੇ ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਸ਼ਾਲ। ਬਹੁਤ ਜ਼ਿਆਦਾ ਪਿਆਰਾ ਜਿਹਾ ਕਲਰ ਹੈਗਾ। ਕਿਸੇ ਵੀ ਮੇਰੀ ਭੈਣ ਦੀ ਰਿਕੁਆਇਰਮੈਂਟ ਹੈਗੀ ਆ, ਆਪਣਾ ਸਕਰੀਨ ਤੇ ਨੰਬਰ ਲਾਇਆ ਹੁੰਦਾ, ਤੁਸੀਂ ਸਾਨੂੰ ਡੀਐਮ ਕਰ ਸਕਦੇ ਹੋ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਅਗਲਾ ਕਲਰ ਜਿਹੜਾ ਇਹਦੇ ਵਿੱਚ ਆ ਗਿਆ, ਉਹ ਵੀ ਗੋਲਡਨ ਟੱਚ ਤੇ ਆ ਗਿਆ। ਇਹਦੀ ਡਿਜ਼ਾਈਨਿੰਗ ਦਾ ਥੋੜਾ ਜਿਹਾ ਫਰਕ ਹੋਣਾਗਾ।
ਇਹਦੀ ਆਹ ਵਾਲੀ ਡਿਜ਼ਾਈਨਿੰਗ ਆ। ਇਹਦੀ ਜਿਹੜੀ ਡਿਜ਼ਾਈਨਿੰਗ ਹੈਗੀ, ਇਹ ਵਾਲੀ ਡਿਜ਼ਾਈਨ ਆਪਾਂ ਸਮਰ ਕਲੈਕਸ਼ਨ 'ਚ ਬਹੁਤ ਜ਼ਿਆਦਾ ਸੇਲ ਕੀਤੀ ਆ। ਵਾਲੇ ਡਿਜ਼ਾਈਨ ਦੇ ਸੂਟ, ਡੱਬਿਆਂ ਵਾਲਾ ਡਿਜ਼ਾਈਨ ਬਣਿਆ ਹੋਇਆ ਇਹਦੇ। ਸੂਟ ਨੇ ਜਿਹੜੇ ਪਿਓਰ ਪਸ਼ਮੀਨੇ 'ਚ ਹੀ ਰਹਿਣ ਵਾਲੇ ਨੇ। ਆਹ ਵਾਲੀ ਇਹਦੇ ਨਾਲ ਬਾਟਮ ਰਹਿਣ ਵਾਲੀ ਹੈਗੀ। ਆਹ ਵਾਲਾ ਰਹਿਣ ਵਾਲਾ ਇਹਦੇ ਨਾਲ ਸ਼ਾਲ। ਸਾਰੇ ਆਪਾਂ ਤੁਹਾਨੂੰ ਪ੍ਰੋਪਰ ਪੀਸ ਖੋਲ ਕੇ ਦਿਖਾਏ ਨੇ, ਸ਼ਾਲ ਖੋਲ ਕੇ ਦਿਖਾਏ ਨੇ, ਲੈਂਥ ਪਨਾ ਸਾਰਾ ਤੁਸੀਂ ਚੈੱਕ ਕਰ ਸਕਦੇ ਹੋ। ਚੈੱਕ ਕਰਨ ਤੋਂ ਬਾਅਦ ਤੁਸੀਂ ਆਪਣਾ ਆਰਡਰ ਡਨ ਕਰ ਸਕਦੇ ਹੋ। ਤੁਹਾਨੂੰ ਕੋਈ ਵੀ ਇਹਦੇ ਵਿੱਚੋਂ ਕਲਰ ਪਸੰਦ ਆਗਾ। ਇਹ ਸੀ ਆਪਣੇ ਸ਼ਾਲਾਂ ਨਾਲ ਸੂਟ। ਜਿਹੜੇ ਅਗਲੇ ਸੂਟ ਰਹਿਣ ਵਾਲੇ ਨੇ, ਆਪਣੀ ਅਗਲੀ ਕਲੈਕਸ਼ਨ ਦੋ ਤਰ੍ਹਾਂ ਦੀ ਲਾਵਾਂਗੇ ਆਪਾਂ। ਜਿਹੜੀ ਆਪਣੀ ਅਗਲੀ ਕਲੈਕਸ਼ਨ ਆ ਗਈ, ਸੌਰੀ ਆਪਾਂ ਨੂੰ ਦੋ ਵਾਰੀ ਵੀਡੀਓ ਬੰਦ ਕਰਨੀ ਪਈ ਕਿਉਂਕਿ ਕਸਟਮਰ ਆ ਗਏ ਸੀਗੇ ਵਿੱਚ। ਜਿਹੜੀ ਆਪਣੀ ਅਗਲੀ ਕਲੈਕਸ਼ਨ ਆ ਗਈ, ਇਹ ਸਿਮਰ ਲਫਾਈਨ ਤੇ ਆ ਗਈ। ਸ਼ਿਮਰ ਦੇ ਸੂਟ ਨੇ ਇਹ, ਸ਼ਿਮਰ ਦੀਆਂ ਸ਼ਰਟਾਂ ਰਹਿਣ ਵਾਲੀਆਂ ਨੇ ਲਫਾਈਨ, ਦੇਖ ਸਕਦੇ ਹੋ। ਆਹ ਵਾਲਾ ਡਿਜ਼ਾਈਨ ਹੈ ਇਹਦਾ। ਇਹ ਮਸਲੀਨ ਦੁਪੱਟੇ ਨਾਲ ਮਿਲੂਗਾ ਤੁਹਾਨੂੰ। ਆਹ ਵਾਲੀ ਪੀਚ ਕਲਰ ਦੀ ਇਹਦੇ ਨਾਲ ਬਾਟਮ ਰਹਿਣ ਵਾਲੀ ਆ। ਦੁਪੱਟੇ ਦੀ ਜਿਹੜੀ ਡਿਜ਼ਾਈਨਿੰਗ ਆ, ਇਹ ਆਪਾਂ ਤੁਹਾਨੂੰ ਖੋਲ ਕੇ ਦਿਖਾ ਦਿੰਨੇ ਆ। ਆਹ ਵਾਲੀ ਇਹਦੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਦੁਪੱਟੇ ਦੀ। ਇਹਨਾਂ ਦਾ ਸੂਟਾਂ ਦਾ ਜਿਹੜਾ ਰੇਟ ਆ ਉਹ 1200 ਰਹਿਣ ਵਾਲਾ ਆਹ ਵਾਲਿਆਂ ਦਾ, ਪਹਿਲਾਂ ਵਾਲਿਆਂ ਦਾ 950 ਆ। ਇਹਦੇ ਵਿੱਚ ਆਪਣੇ ਕੋਲੇ ਤਿੰਨ ਚਾਰ ਕਲਰ ਨੇ, ਕੋਈ ਵੀ ਕਲਰ ਤੁਹਾਨੂੰ ਪਸੰਦ ਆ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਅਗਲਾ ਕਲਰ ਇਹਦੇ ਵਿੱਚ ਹੈਗਾ ਗ੍ਰੇ। ਆਹ ਵਾਲੀ ਇਹਦੇ ਨਾਲ ਬਾਟਮ ਰਹਿਣ ਵਾਲੀ ਆ। ਇਹ ਸ਼ਿਮਰ ਦੀਆਂ ਸ਼ਰਟਾਂ ਨੇ, ਸ਼ਿਮਰ ਤੁਸੀਂ ਚੈੱਕ ਕਰ ਸਕਦੇ ਹੋ, ਸ਼ਿਮਰ ਲਫਾਈਨ ਆ ਗਈ ਇਹ। ਆਹ ਵਾਲੀ ਇਹਦੇ ਨਾਲ ਰਹਿਣ ਵਾਲੀ ਆ ਦੁਪੱਟਾ ਮਸਲੀਨ ਦਾ, ਦੁਪੱਟਾ ਗਾ ਇਹ ਵਾਲਾ ਮਸਲੀਨ ਦਾ। ਇਹ ਸੂਟਾਂ ਦੀ ਆਪਣੇ ਕੋਲੇ ਸਾਰਿਆਂ ਨਾਲੋਂ ਜ਼ਿਆਦਾ ਸੇਲ ਆ ਗਈ ਇਹ ਵਾਲੇ ਸੂਟਾਂ ਦੀ, ਮਸਲੀਨ ਦੁਪੱਟੇ ਨਾਲ, ਸਿਮਰ ਅਲਫਾਈਨ, ਸਿਮਰ ਪਸ਼ਮੀਨਾ। ਅਗਲਾ ਡਿਜ਼ਾਈਨ ਆਪਣੇ ਕੋਲ ਸੇਮ ਆ ਗਿਆ। ਇਹ ਆ ਗਿਆ ਆਪਣੇ ਕੋਲ ਸ਼ਾਲ ਨਾਲ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਨਾਂ ਦਾ 1200 ਰੇਟ ਰਹਿਣ ਵਾਲਾ ਵਾ। ਬਹੁਤ ਜ਼ਿਆਦਾ ਵਧੀਆ ਸਟੱਫ ਆ, ਇਹਨੂੰ ਜਿੱਦਾਂ ਮਰਜ਼ੀ ਤੁਸੀਂ ਧੋਈ ਜਾਇਓ, ਪਾਈ ਜਾਇਓ, ਬਾਰ ਬਾਰ ਇਹਦੇ ਤੋਂ ਕੁਛ ਨਹੀਂ ਹੋਣਾ ਹੈਗਾ। ਲਾਈਨਿੰਗ ਦੀ ਨੀਡ ਜੇ ਤੁਹਾਡੀ ਮਰਜ਼ੀ ਹੈਗੀ ਤਾਂ ਤੁਸੀਂ ਲਗਵਾ ਸਕਦੇ ਹੋ, ਨਹੀਂ ਲਗਵਾਉਣੀ ਤਾਂ ਨਹੀਂ ਵੀ ਲਗਵਾ ਸਕਦੇ। ਆਹ ਵਾਲੀ ਇਹਦੇ ਨਾਲ ਰਹਿਣ ਵਾਲਾ ਗਾ, ਇਹਦੇ ਨਾਲ ਰੱਖਿਆ ਹੋਇਆ ਸ਼ਾਲ। ਅਗਲਾ ਜਿਹੜਾ ਆਪਣੇ ਕੋਲੇ ਆ ਗਿਆ ਲਵੈਂਡਰ ਕਲਰ ਦਾ, ਇਹ ਵੀ ਅਲਫਾਈਨ ਹੀ ਆ। ਬਹੁਤ ਜ਼ਿਆਦਾ ਸੋਹਣਾ ਜਿਹਾ ਸ਼ੇਡ ਹੈਗਾ, ਚੈੱਕ ਕਰ ਸਕਦੇ ਹੋ ਤੁਸੀਂ।
ਆਹ ਵਾਲਾ ਰੱਖਿਆ ਹੋਇਆ ਇਹਦੇ ਨਾਲ ਮਸਲੀਨ ਦਾ ਦੁਪੱਟਾ। ਆਹ ਵਾਲਾ ਮਸਲੀਨ ਦਾ ਦੁਪੱਟਾ ਰੱਖਿਆ ਹੋਇਆ ਇਹਦੇ ਨਾਲ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਸਕਰੀਨ ਤੇ ਆਪਣਾ ਨੰਬਰ ਦਿੱਤਾ ਹੁੰਦਾ ਗਾ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਧੰਨਵਾਦ।